ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਇੱਥੇ ਸਾਰੇ ਠੀਕ ਠਾਕ ਆ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਹੈ ਸੰਡੇ, ਸਾਰੇ ਉੱਠੇ ਨੇ ਲੇਟ ਤੇ ਬੱਚਿਆਂ ਨੂੰ ਚਾਹ ਮੈਂ ਪਿਆਤੀ ਹੈ, ਉੱਠ ਗਏ ਨੇ ਸਾਰੇ। ਮਨਕੀਰਤ ਨੇ ਚਾਹ ਪੀਣੀ ਹੈ ਕਿਉਂਕਿ ਹੁਣੇ ਉੱਠਿਆ ਹੈ। ਤੇ ਦਿਖਾਉਂਦੀ ਹਾਂ ਤੁਹਾਨੂੰ ਬੱਚੇ ਕੀ ਕਰ ਰਹੇ ਨੇ ਬਾਹਰ। ਇੱਧਰ ਬੱਚੇ ਸਾਰੇ ਬੈਠੇ ਨੇ, ਇਹਨਾਂ ਰਾਤੀ ਸਿਰ ਨਵਾਏ ਸੀ ਤੇ ਹੁਣ ਨਵਾਵਾਂਗੇ ਇਹਨਾਂ ਦੇ ਸਿਰ। ਚਾਹ ਇਹਨਾਂ ਨੇ ਪੀ ਲਈ ਹੈ। ਇੱਧਰ ਸਾਡਾ ਛੁਟਕੂ ਸੋ ਰਿਹਾ ਤੇ ਹੱਥ ਆਪਣਾ ਚੂਸੀ ਜਾਂਦਾ ਹੈ। ਅਰਜਨ, ਓਏ ਅਰਜਨ ਸਿੰਘ।
ਹਾਂ।
ਚੱਲ ਸਵਾ ਦੇ ਤੈਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਬਰਸ਼ ਕਰ ਲਿਆ ਹੈ ਤੇ ਹੁਣ ਮੰਮਾ ਬਣਾਉਂਦੇ ਪਏ ਮੈਗੀ, ਬਣਾਉਂਦੇ ਪਏ ਨੇ ਮੈਗੀ।
ਬੱਚਿਆਂ ਦੀ ਡਿਮਾਂਡ ਹੈ ਕਿ ਅਸੀਂ ਮੈਗੀ ਖਾਣੀ ਹੈ ਸਵੇਰੇ ਸਵੇਰੇ, ਪਰ ਮੈਂ ਕਿਹਾ ਠਹਿਰ ਕੇ ਬਣਾ ਕੇ ਦੇਵਾਂਗੇ। ਇਹ ਕਹਿੰਦੇ ਨਹੀਂ, ਅਸੀਂ ਹੁਣੇ ਖਾਣੀ ਹੈ। ਕੀ ਤੇ ਚਾਹ ਪੀਏਗਾ ਪਹਿਲੋਂ, ਫਿਰ ਖਾਏਗਾ ਮੈਗੀ।
ਤੇ ਨਾਲ ਹੀ ਬਣੀਆਂ ਨੇ ਆਲੂ ਵਾਲੀਆਂ ਰੋਟੀਆਂ ਅੱਜ।
ਕੰਮ ਕਾਰ ਕਰਕੇ ਹੋ ਗਏ ਜੀ ਫ੍ਰੀ ਤੇ ਰੋਟੀ ਪਾਣੀ ਖਾ ਲਿਆ। ਹੁਣ ਮੈਂ ਪੀਣ ਲੱਗੀ ਹਾਂ ਚਾਹ। ਚਾਹ ਨਾਲ ਲਈ ਇੱਕ ਪਾਪੜੀ ਤੇ ਬੱਚੇ ਵੀ ਰੈਡੀ ਹੋ ਚੁੱਕੇ ਨੇ।
ਜੀ ਮਾਨੂੰ।
ਅਰਜਨ, ਓਏ ਅਰਜਨ, ਇੱਧਰ ਆਏ। ਮਿੱਠੂ ਆਏ, ਮਿੱਠੂ।
ਦੀਦੀ ਮੈਂ ਜਾਣਾ।
ਸ਼ੁਰਮਾ ਕਿੰਨਾ ਸਾਰਾ ਪਾ ਲਈ।
ਹੈਲੋ।
ਹੈਲੋ, ਆ ਇੱਧਰ ਮਿੱਠੂ ਆਇਆ ਨਿੱਕਾ ਜਿਹਾ।
ਸਬਜੀ ਕਹਿੰਦੇ ਸੂਈ ਲੱਗੀ।
ਸੂਈ ਐਵੇਂ ਇਹਦੇ ਉੱਤੇ ਲੱਗੀ ਹੋਣੀ ਹੈ ਮਸ਼ੀਨ ਤੇ। ਅਰਜਨ, ਓਏ ਅਰਜਨ ਸਿੰਘ।
ਮਸ਼ੀਨ ਤੇ ਤਾਂ ਸੂਆ ਲਗਾ।
ਤੇ ਸਾਡਾ ਅਰਜਨ ਸਿੰਘ ਸੋ ਗਿਆ ਵਾ। ਇੱਧਰ ਮਨਕੀਰਤ ਹੋ ਗਿਆ ਰੈਡੀ, ਇੱਧਰ ਜਸਕੀਰਤ ਤੇ ਤਰਨਦੀਪ ਰੁੱਸੀਆਂ ਨੇ ਦੋਨੇ। ਕਹਿ ਰਹੀ ਹੈ ਕਿ ਸਾਨੂੰ ਚੀਨੀ ਦੇ ਖਿਡੌਣੇ ਲਿਆ ਕੇ ਦਿਓ ਤੇ ਕੋਈ ਨਹੀਂ ਜਾ ਰਿਹਾ ਲੈਣ ਲਈ, ਇਸ ਲਈ ਰੁੱਸ ਗਈਆਂ ਨੇ। ਇੱਧਰ ਤਰਨਦੀਪ ਨੇ ਚੁੱਕਿਆ ਹੈ ਅਰਜਨ ਸਿੰਘ ਨੂੰ ਤੇ ਅਰਜਨ ਸਿੰਘ ਹੈਗਾ ਹੈ ਇਹਦੀ ਬੂਆ ਦਾ ਬੇਟਾ, ਹੈ ਨਾ ਸੋਨੇ? ਇਹ ਸੋਨਾ ਪੁੱਤ ਜੀ। ਆਏ ਆਏ ਆਏ, ਸਮਾਈਲੀ ਆ ਗਈ, ਸਮਾਈਲੀ ਆ ਗਈ ਜੀ। ਗੱਲਾਂ ਵਧੀਆ ਕਰਦਾ ਈ ਇਹ। ਇਹ ਗੰਜੂ ਜਿਹਾ ਗੱਲਾਂ ਵਧੀਆ ਕਰਦਾ ਈ। ਮਿੱਠੂ, ਓਏ ਮਿੱਠੂ। ਅਰਜਨ, ਸਮਾਈਲੀ ਕਰ ਦੋ। ਉਹ ਬੜੀਆਂ ਗੱਲਾਂ ਕਰਦਾ ਤੂੰ, ਨਜ਼ਰ ਲੱਗ ਜਾਂਦੀ ਹੁੰਦੀ ਹੈ। ਹਾਂਜੀ, ਮਾਸੀਆਂ ਆ ਗਈਆਂ, ਮਾਸੀਆਂ, ਮਾਸੀਆਂ।
ਮੈਂ ਕਰ ਰਹੀ ਹਾਂ ਇੱਧਰ ਸੂਟ ਦੀ ਕਟਿੰਗ ਤੇ ਸ਼ਰਟ ਬਣ ਗਈ, ਇੱਕ ਬਣੀ ਹੈ ਅਜੇ ਤੱਕ। ਕੱਲ੍ਹ ਨੂੰ ਦੋਨੇ ਸੂਟ ਦੇਣੇ ਨੇ ਤੇ ਇੱਕ ਸ਼ਰਟ ਕੱਟੀ ਹੋਈ ਹੈ, ਉਹ ਸਟਿਚ ਕਰਾਂਗੇ, ਨਾਲ ਇਹਨਾਂ ਦੇ ਪਲਾਜ਼ੋ ਕੱਟ ਰਹੀ ਹਾਂ ਮੈਂ। ਇੱਧਰ ਮੈਂ ਪਲਾਜ਼ੋ ਦੀ ਕਟਿੰਗ ਕਰ ਰਹੀ ਹਾਂ, ਨਿਸ਼ਾਨ ਲਗਾਏ ਨੇ, ਇਹਨਾਂ ਦੀ ਕਟਿੰਗ ਕਰਾਂਗੇ, ਫਿਰ ਕਰਾਂਗੇ ਇਹਨਾਂ ਨੂੰ ਸਟਿਚ। ਨਹੀਂ ਮੈਂ ਚਾਹ ਚਾਹ ਪੀਵਾਂਗੇ ਥੋੜ੍ਹੀ ਥੋੜ੍ਹੀ। ਪਟਕਾ ਕਿਉਂ ਲਾਉਂਦੇ ਪਏ ਆਪਾਂ? ਆਈ ਗੰਢ ਖੋਲ ਪੁੱਤ, ਪਹਿਲਾਂ ਗੰਢ ਖੋਲ, ਪਿੱਛੋਂ ਡੋਰੀ ਖੋਲ। ਹਾਂਜੀ,
ਉਹਨਾਂ ਨੂੰ ਰਮਾ ਨੂੰ ਛੱਟਾ ਬਾਹਰੋਂ ਟੱਕ
ਐਵੇਂ ਥੋੜੀ ਕਹੀਦਾ। ਕਿਹਨੂੰ ਕਿਹਨੂੰ ਛਿੱਤਰ ਮਾਰੀਏ? ਗੰਦੀ ਬਾਤ, ਸੌਰੀ ਕਹਿ।
ਥੋੜੀ ਨਿੰਦਾ ਮੈਂ ਪੱਟੀ ਬੰਨ ਦੂੰਗਾ।
ਸੌਰੀ। ਇੱਧਰ ਆ ਗਿਆ ਦਿਲਾਵਰ ਤੇ ਮੇਰੀ ਸਿਰਫ ਇੱਕ ਸ਼ਰਟ ਰਹਿ ਗਈ ਹੈ ਸਟਿਚ ਕਰਨ ਵਾਲੀ, ਬਾਹਾਂ ਹੀ ਰਹਿ ਗਈਆਂ ਨੇ ਉਹਦੀਆਂ। ਤੇ ਰੋਟੀ ਪਾਣੀ ਅਸੀਂ ਖਾ ਲਿਆ ਹੈ ਤੇ ਹੋ ਗਿਆ ਫ੍ਰੀ ਰੋਟੀ ਖਾ ਕੇ।
ਦੇ ਪਾਣੀ ਪੀਣਾ।
ਇੱਧਰ ਦਿਲਾਵਰ ਦੀ ਹੋ ਗਈ ਲੜਾਈ ਸ਼ੁਰੂ। ਪਹਿਲਾਂ ਫੋਨ ਦੇਖ ਰਿਹਾ ਸੀ ਬੱਚਿਆਂ ਦੇ ਨਾਲ, ਹੁਣ ਫੋਨ ਲੈ ਆਇਆ ਤੇ ਹੁਣ ਕਹਿੰਦਾ ਇਹਨਾਂ ਨੂੰ ਛਿੱਤਰ ਮਾਰੋ। ਇੱਦਾਂ ਕਹੀਦਾ ਕਿਤੇ ਹੈਂ?
ਇੱਧਰ ਪਾਣੀ ਆ ਗਿਆ ਪੈਰ।
ਇੱਧਰ ਤਰਨਦੀਪ ਦੇ ਲਿਆਂਦੇ ਨਵੇਂ ਖਿਡੌਣੇ, ਦਿਖਾ ਨਵੇਂ ਭਾਂਡੇ। ਇੱਧਰ ਤਰਨਦੀਪ ਦੇ ਚੀਨੀ ਦੇ ਚੀਨੀ ਵਾਲੇ ਖਿਡੌਣੇ, ਚੀਨੀ ਦੇ ਖਿਡੌਣੇ,
ਅਰਮਾ ਅਰਮਾ ਆਟੀ ਆ ਕਬਲਿਆ।
ਪੂਰਾ ਸੈੱਟ ਹੈ, ਇਹਦੀ ਬੂਆ ਨੇ ਲਿਆ ਕੇ ਦਿੱਤਾ ਹੈ। ਹਾਂਜੀ, ਦੱਸੋ ਕੀ ਗੱਲ?
ਅਰਮਾ।
ਹਾਂਜੀ, ਬੋਲੋ।